Max 24 Punjab news channel ਦੇਖਦੇ ਦਰਸ਼ਕਾਂ ਨੂੰ ਫਿਰ ਫਿਰ ਸਤਿ ਸ਼੍ਰੀ ਅਕਾਲ। ਸਾਡੇ ਚੈਨਲ ਨੂੰ ਲਾਈਕ, ਸਬਸਕ੍ਰਾਈਬ ਤੇ ਸ਼ੇਅਰ ਜ਼ਰੂਰ ਕਰੋ ਤਾਂ ਜੋ ਸਾਡੀਆਂ ਆਉਣ ਵਾਲੀਆਂ ਨਵੀਆਂ ਤੇ ਤਾਜ਼ੀਆਂ ਖਬਰਾਂ ਤੁਹਾਡੇ ਤੱਕ ਪਹੁੰਚ ਜਾਣ। ਸੜਕੀ ਹਾਦਸੇ ਵਿੱਚ ਇੱਕ ਔਰਤ ਦੀ ਹੋਈ ਮੌਤ। ਦੱਸ ਦਈਏ ਕਿ ਦੁਖਦਾਈ ਘਟਨਾ ਉਸ ਸਮੇਂ ਵਾਪਰੀ ਜਦੋਂ ਜ਼ਿਲ੍ਹਾ ਤਰਨਤਾਰਨ ਦੇ ਪਿੰਡ ਕੱਦਗਿੱਲ ਦੀ ਵਸਨੀਕ ਹਰਜਿੰਦਰ ਕੌਰ ਨਾਮਕ ਔਰਤ ਕੰਮਕਾਜ ਲਈ ਈ ਰਿਕਸ਼ਾ ਤੇ ਬੈਠਦੀ ਹੈ, ਜਿੱਥੇ ਕਿ ਈ ਰਿਕਸ਼ਾ ਨੂੰ ਬੱਸ ਦੀ ਸਾਈਡ ਵੱਜਦੀ ਹੈ ਤਾਂ ਉਹ ਪਲਟ ਜਾਂਦਾ ਹੈ ਅਤੇ ਇਸ 'ਚ ਸਵਾਰ ਹਰਜਿੰਦਰ ਕੌਰ, ਉਮਰ ਕਰੀਬ 52 ਸਾਲ, ਪਤਨੀ ਸੁਖਦੇਵ ਸਿੰਘ ਵਾਸੀ ਕੱਦਗਿੱਲ ਦੀ ਮੌਤ ਹੋ ਗਈ, ਜਿੱਥੇ ਕਿ ਪੁਲਿਸ ਇਸ ਸੰਬੰਧੀ ਕਾਰਵਾਈ ਕਰ ਰਹੀ ਹੈ। ਤੁਸੀਂ ਵੀ ਦੇਖੋ ਕੀ ਹੈ ਪੂਰਾ ਮਾਮਲਾ। ਨਿਊਜ਼ ਡੈਸਕ ਤੋਂ ਸਰਬਜੀਤ ਸਿੰਘ ਦੀ ਵਿਸ਼ੇਸ਼ ਰਿਪੋਰਟ।
ਕਵਲਜੀਤ ਕੌਰ, ਅਸੀਂ ਕੱਦਗਿੱਲ ਰਹਿੰਦੇ ਆ।
ਕੀ ਗੱਲਬਾਤ ਹੋਈ ਮੰਮਾ ਤੁਹਾਡੇ ਨਾਲ?
ਮੇਰੀ ਮੰਮਾ ਸਵੇਰ 10 ਵਜੇ ਕੰਮ ਤੇ ਗਏ ਸੀ ਇੱਥੋਂ ਘਰੋਂ ਤਿਆਰ ਹੋ ਕੇ, ਤੇ ਉੱਥੇ ਅਚਾਨਕ ਸਾਨੂੰ ਬਾਅਦ ਵਿੱਚ ਅੱਧੇ ਪੌਣੇ ਘੰਟੇ ਬਾਅਦ ਘਰੋਂ ਫੋਨ ਆ ਗਿਆ, ਕਿਸੇ ਨੇ ਕਰਤਾ ਵੀ ਤੁਹਾਡੀ ਇੱਦਾਂ ਮੰਮਾ ਦਾ ਐਕਸੀਡੈਂਟ ਹੋ ਗਿਆ, ਉੱਥੇ ਆਟੋ ਬੱਸ ਨੇ ਟੱਕਰ ਮਾਰਤੀ, ਆਟੋ ਵੀ ਪਲਟ ਗਿਆ ਇੱਦਾਂ ਕਰਕੇ। ਤੇ ਬਾਅਦ 'ਚ ਅਸੀਂ ਜਿਵੇਂ ਸਾਨੂੰ ਪਤਾ ਲੱਗਾ ਵੀ ਸਾਨੂੰ ਦੱਸਿਆ ਗਿਆ ਵੀ ਸਿਵਲ ਹਸਪੀਟਲ ਆ, ਤੇ ਅਸੀਂ ਸਿਵਲ ਹਸਪੀਟਲ ਆ ਗਏ, ਪਰ ਜਿੰਨਾ ਟਾਈਮ ਨੂੰ ਅਸੀਂ ਆਏ ਇੱਥੇ ਡੈਥ ਹੋ ਗਈ ਸੀ ਮੇਰੀ ਮੰਮਾ ਦੀ।
ਕੀ ਨਾਮ ਹੈ ਜੀ ਮੰਮਾ ਤੁਹਾਡੇ ਦਾ? ਕੀ ਨਾਮ ਤੁਹਾਡੀ ਮੰਮਾ ਦਾ?
ਹਾਂਜੀ। ਮੰਮਾ ਮੇਰੀ ਦਾ ਨਾਮ ਹਰਜਿੰਦਰ ਕੌਰ ਹੈ।
ਕੀ ਕੰਮ ਕਰਦੇ ਮੰਮਾ?
ਉਹ ਮੇਰੀ ਮੰਮਾ ਇੱਦਾਂ ਪੈਲਸ 'ਚ ਹੀ ਜਾਂਦੀ, ਤੇ ਉਦੋਂ ਵੀ ਉਹਨਾਂ ਨੂੰ ਕਿਸੇ ਨੇ ਪੈਲਸ ਦਾ ਹੀ ਆਖਿਆ ਸੀ ਵੀ ਤੁਸੀਂ ਆ ਜਾਓ ਸਫਾਈ ਕਰਨ, ਤੇ ਉਦੋਂ ਸਫਾਈ ਕਰਨ ਹੀ ਚੱਲੇ ਸੀ।
ਕਿਹਨੇ ਟੱਕਰ ਮਾਰੀ ਹੈ?
ਬੱਸ ਨੇ ਟੱਕਰ ਮਾਰੀ।
ਡੈਥ ਹੋ ਗਈ ਉਹਨਾਂ ਦੀ?
ਹਾਂਜੀ, ਉੱਥੇ ਡੈਥ ਹੋ ਗਈ ਆ। ਬਸ ਵੀ ਕਿਸੇ ਨੂੰ ਇਹ ਛੇਤੀ ਕਿਤੇ ਪਤਾ ਨਹੀਂ ਲੱਗਾ ਜਿੰਨਾ ਟਾਈਮ ਨੂੰ ਲਿਆਂਦਾ, ਪਰ ਨਹੀਂ ਰਹੇ ਉਹ। ਪਹਿਲਾਂ ਸਿਵਲ ਲਿਆਂਦਾ, ਇੱਥੋਂ ਉਹਨਾਂ ਨੇ ਕਹਿ ਤਾ ਵੀ ਤੁਸੀਂ ਬਾਬੇ ਵਾਲੇ ਲੈ ਜਾਓ, ਬਾਬੇ ਵਾਲੇ ਖੜ੍ਹਿਆ, ਉਹਨਾਂ ਐਮਰਜੈਂਸੀ 'ਚ ਕੀਤਾ ਤੇ ਉਹਨਾਂ ACC ਕੀਤੀ, ਤੇ ਪਰ ਉਹਨਾਂ ਕਿਹਾ ਨਹੀਂ, ਐਕਸਪਾਇਰ ਹੋ ਗਏ ਉਸੇ ਟਾਈਮ ਹੀ।
ਇਹ ਮਾਮਲਾ ਜੀ, ਮੈਂ ਐਸਆਈ ਗੁਰਦੀਪ ਸਿੰਘ, ਥਾਣਾ ਸਿਟੀ ਤਰਨਤਾਰਨ। ਕੋਈ 12, 12:30 ਕੱਲ੍ਹ ਦੁਪਹਿਰੇ ਇਤਲਾਹ ਮਿਲੀ ਆ ਵੀ ਕੋਈ ਹਰਜਿੰਦਰ ਕੌਰ ਪਤਨੀ ਸੁਖਦੇਵ ਸਿੰਘ ਵਾਸੀ ਕੱਦਗਿੱਲ ਦਾ ਬੱਸ ਦੀ ਫੇਟ ਵੱਜਣ ਕਰਕੇ ਜਿਹੜਾ ਐਕਸੀਡੈਂਟ ਹੋ ਗਿਆ ਵਾ। ਇਹ ਝਬਾਲ ਚੌਂਕ ਤੋਂ ਜਾ ਰਿਹਾ ਸੀ ਚੁਪਹਿਰਾ ਸਾਹਿਬ ਅੰਮ੍ਰਿਤਸਰ, ਤੇ ਹਰਜਿੰਦਰ ਕੌਰ ਨੇ ਉਤਰਨਾ ਸੀਗਾ ਪ੍ਰੀਤਮ ਗਾਰਡਨ ਦੇ ਕੰਮ ਕਰਦੀ ਹੋਈ। ਉੱਥੇ ਜਦੋਂ ਸਾਹਮਣੇ ਗਏ ਆ ਤੇ ਮਗਰੋਂ ਬੱਸ ਨੇ ਫੇਟ ਮਾਰੀ ਆ ਤੇ ਜਿਹੜੀ ਹਰਜਿੰਦਰ ਕੌਰ ਦੀ ਮੌਕੇ ਤੇ ਮੌਤ ਹੋ ਗਈ ਆ ਤੇ ਕੁਝ ਇੱਕ ਦੋ ਸਵਾਰੀਆਂ ਜਿਹੜੀਆਂ ਉਹਨਾਂ ਦੇ ਮਾਮੂਲੀ ਸੱਟ ਲੱਗੀ ਆ।
ਕੋਈ ਇੰਜਰਡ ਵੀ ਹੋਇਆ ਕੋਈ ਹੋਰ ਸਰ?
ਇੰਜ ਇੱਕ ਅੱਧਾ ਇੰਜਰਡ ਆ, ਮਾਮੂਲੀ ਸੱਟ ਆ, ਬਾਕੀ ਇਹਦੀ ਮੌਕੇ ਤੇ ਡੈਥ ਹੋ ਗਈ ਆ।
ਕੀ ਮਾਮਲਾ ਦਰਜ?
ਇਹਦੇ ਸੰਬੰਧੀ ਜਿਹੜਾ 202 ਮੁਕੱਦਮਾ ਨੰਬਰ 202 ਮਿਤੀ 30/9/2024 ਨੂੰ ਜਿਹੜਾ ਥਾਣਾ ਸਿਟੀ ਮੁਕੱਦਮਾ ਜਿਹੜਾ ਦਰਜ ਰਜਿਸਟਰ ਕੀਤਾ ਗਿਆ ਵਾ ਤੇ ਬੱਸ ਦੇ ਬਾਰੇ ਨਹੀਂ ਅਜੇ ਹਾਲ ਦੀ ਘੜੀ ਕੋਈ ਪਤਾ ਲੱਗਾ।
ਕੋਈ ਫੁਟੇਜ ਇਹਦੀ ਸਾਹਮਣੇ ਆਈ ਕਿ ਸਰ ਕੋਈ?
ਅਜੇ ਹਾਲ ਦੀ ਘੜੀ ਕੋਈ ਨਹੀਂ, ਤਫਤੀਸ਼ ਜਾਰੀ ਆ।